ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ!
ਬਾਈ ਜੀ, ਅੱਜ ਅਸੀਂ ਸਾਰੇ ਕਾਂਗਰਸੀ ਵਰਕਰਾਂ ਨੇ ਇਕੱਠੇ ਹੋ ਕੇ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਜੋ ਪਾਕਿਸਤਾਨ ਵੱਲੋਂ ਅੱਤਵਾਦੀਆਂ ਵੱਲੋਂ ਇੱਕ ਘਿਨਾਉਣੀ ਹਰਕਤ ਕੀਤੀ ਗਈ ਹੈ ਸਾਡੇ ਆਪਸੀ ਭਾਈਚਾਰੇ ਨੂੰ ਖਰਾਬ ਕਰਨ ਲਈ, ਇੱਕ ਨਾ ਮੀਡੀਆ ਦੇ ਮਾਧਿਅਮ ਰਾਹੀਂ ਹੋਰ ਗੱਲ ਨਿਕਲ ਕੇ ਆਈ ਹੈ ਕਿ ਉਹਨਾਂ ਨੇ ਧਰਮ ਪੁੱਛ ਕੇ ਗੋਲੀ ਚਲਾਈ। ਤਾਂ ਇਹ ਤੋਂ ਪਤਾ ਲੱਗਦਾ ਕਿ ਉਹ ਸਾਡੇ ਵਿੱਚ ਸਾਡੇ ਧਰਮਾਂ ਨੂੰ ਪਾੜ ਕੇ ਵਖਰੇਵੇਂ ਖੜੇ ਕਰਨੇ ਚਾਹੁੰਦੇ ਆ। ਤਾਂ ਸ਼ਾਇਦ ਉਹ ਭੁੱਲ ਗਏ ਵੀ ਇਹ ਦੇਸ਼ ਹੈ ਜਿਹੜਾ ਏਕਤਾ ਦਾ ਦੇਸ਼ ਹੈ ਜੀ, ਇਹਦੇ ਵਿੱਚ ਕਦੇ ਵੀ ਉਹ ਪਾੜ ਨਹੀਂ ਪਾ ਸਕਣਗੇ, ਕਦੇ ਕਾਮਯਾਬ ਨਹੀਂ ਹੋ ਸਕਣਗੇ। ਅਮਿਤ ਸ਼ਾਹ ਦਾ ਫੇਲੀਅਰ ਹੈ ਜੀ, ਇੰਟੈਲੀਜੈਂਸ ਮਿਲਟਰੀ ਪੁਲਿਸ ਦਾ ਫੇਲੀਅਰ ਹੈ, ਜਿਨ੍ਹਾਂ ਦੇ ਹੋਣ ਦੇ ਬਾਵਜੂਦ ਵੀ ਅੱਜ ਸਾਡੇ ਛੱਬੀ ਦੇਸ਼ ਵਾਸੀ ਸੈਲਾਨੀ ਜਿਹੜੇ ਘੁੰਮਣ ਆਏ ਸੀਗੇ ਉਹ ਮਾਰੇ ਗਏ ਨੇ, ਵੀਹ ਤੋਂ ਵੱਧ ਜ਼ਖਮੀ ਹੋਏ ਨੇ। ਤੇ ਇੱਕ ਪਹਿਲਗਾਮ ਦੇ ਲੋਕਾਂ ਦੀ ਅਸੀਂ ਸ਼ਲਾਘਾ ਵੀ ਕਰਨੀ ਚਾਹੁੰਦੇ ਹਾਂ, ਜਿਹੜੇ ਉਹਨਾਂ ਨੇ ਮੌਕੇ ਤੇ ਇਸ ਹਮਲੇ ਤੋਂ ਬਾਅਦ ਆਪਣੀ ਦਲੇਰੀ ਦਿਖਾ ਕੇ ਜ਼ਖਮੀਆਂ ਦੀ ਮਦਦ ਕਰੀ। ਔਰ ਅਮਿਤ ਸ਼ਾਹ ਦੀ ਅਸੀਂ ਇਹੀ ਮੰਗ ਕਰਦੇ ਹਾਂ, ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਜੀ ਅਮਿਤ ਸ਼ਾਹ ਨੂੰ। ਅਮਿਤ ਸ਼ਾਹ ਦੀ ਸਰਕਾਰ ਦਾ ਇਹ ਫੇਲੀਅਰ ਹੈ, ਉਹਨਾਂ ਕੋਲੇ ਗ੍ਰਹਿ ਮੰਤਰਾਲੇ ਪੈਣੀ ਚਾਹੀਦੀ ਹੈ। ਅੱਗੇ ਤੋਂ ਕੋਈ ਇਹੋ ਜਿਹਾ ਹਮਲਾ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੇ ਜੀ। ਦੇਸ਼ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਆਪਣਾ ਪਿਆਰ, ਆਪਣਾ ਏਕਾ, ਆਪਣੀ ਏਕਤਾ ਜਿੰਦਾਬਾਦ ਹੈ, ਜਿੰਦਾਬਾਦ ਰਹੂਗੀ। ਇਹਦੇ 'ਚ ਕਦੇ ਫਰਕ ਨਾ ਪਿਆ ਨਾ ਪਊਗਾ। ਆਪਾਂ ਅੱਤਵਾਦ ਦਾ ਦਲੇਰੀ ਨਾਲ, ਏਕਤਾ ਨਾਲ ਵਿਰੋਧ ਕਰਾਂਗੇ ਤੇ ਕਰਦੇ ਰਹਾਂਗੇ।
ਅੱਜ ਅਸੀਂ ਅ, ਸਾਡੇ ਅ, ਸਰਪੰਚ ਹਰਦੀਪ ਸਿੰਘ ਦੌਲਤਪੁਰ ਦੀ ਅਗਵਾਈ ਦੇ ਵਿੱਚ ਧੂਰੀ ਦੇ ਵਿੱਚ ਜਿਹੜਾ ਇਹ ਅ, ਪ੍ਰਦਰਸ਼ਨ ਕਰਿਆ, ਪਾਕਿਸਤਾਨ ਦਾ ਪੁਤਲਾ ਫੂਕਿਆ ਸੀ ਤੇ ਅਮਿਤ ਸ਼ਾਹ ਦੀ ਜਿਹੜੀ ਅਸਤੀਫੇ ਦੀ ਮੰਗ ਕਰੀ ਆ ਵੀ ਤਾਂ ਜੋ ਕਿਤੇ ਨਾ ਕਿਤੇ ਜਾ ਕੇ ਸਾਡੇ ਦੇਸ਼ ਦੀ ਜਿਹੜੀ ਏਕਤਾ ਨੂੰ ਨੁਕਸਾਨ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਇਹ ਅ, ਅੱਤਵਾਦੀਆਂ ਵੱਲੋਂ ਜਾਂ ਪਾਕਿਸਤਾਨ ਏਜੰਸੀਆਂ ਵੱਲੋਂ ਕੀਤੀ ਗਈ ਆ, ਸੋ ਇਹਦੀ ਨਿਖੇਧੀ ਕਰਦੇ ਹਾਂ ਅਸੀਂ। ਸੋ ਪਾਕਿਸਤਾਨ ਦੇ ਖਿਲਾਫ ਜਿਹੜਾ ਸਾਡਾ ਪ੍ਰਦਰਸ਼ਨ ਆ ਉਹ ਨਿਰੰਤਰ ਜਾਰੀ ਰਹੂਗਾ। ਸੋ ਅ, ਜੇਕਰ ਅਮਿਤ ਸ਼ਾਹ ਅਸਤੀਫਾ ਨਹੀਂ ਦਿੰਦਾ ਤਾਂ ਅਸੀਂ ਇਹਦੇ ਖਿਲਾਫ ਜਿਹੜਾ ਪ੍ਰਦਰਸ਼ਨ ਆ ਉਹ ਕ- ਕਰਦੇ ਰਹਾਂਗੇ, ਜਿਹੜੀ ਅਸਤੀਫਾ ਇਹਦਾ ਦਿਲਾ ਕੇ ਰਹਾਂਗੇ ਹਰ ਹਾਲਤ 'ਚ ਅਮਿਤ ਸ਼ਾਹ ਦਾ। ਪਰ ਉਹਨੂੰ ਵੈਸੇ ਵੀ ਅ, ਪਹਿਲ ਦੇ ਆਧਾਰ ਤੇ ਜਿਹੜਾ ਅਸਤੀਫਾ ਆਪਦਾ ਦੇ ਦੇਣਾ ਚਾਹੀਦਾ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਇਹ ਫੈਲੂਰ ਆ ਬਹੁਤ ਵੱਡੀ ਜਿਹੜੀ ਏਜੰਸੀਆਂ ਦੀ। ਸੋ ਅਸੀਂ ਅਸਤੀਫੇ ਦੀ ਮੰਗ ਕਰਦੇ ਹਾਂ। ਪਾਕਿਸਤਾਨ ਦੇ ਖਿਲਾਫ ਜਿਹੜਾ ਸਾਡਾ ਇਹ ਪ੍ਰਦਰਸ਼ਨ ਆ ਉਹ ਚੱਲਦਾ ਰਹੂਗਾ ਨਿਰੰਤਰ।